ਪਹਿਲਾਂ ਗੱਲਾਂ ਕਰਦੇ ਸੀ ਜੀ ਇਹ ਕਾਂਗਰਸ ਸਰਕਾਰ, ਇਹ ਅਕਾਲੀ ਸਰਕਾਰ। ਮੈਂ ਤਾਂ ਇਹਨਾਂ ਨੂੰ ਪੁੱਛਦਾ ਕਿ ਰੈਵਨਿਊ ਸਾਡਾ ਐਕਸਾਈਜ਼ ਚੋਂ ਕਿੰਨਾ ਆਇਆ? ਸਵਾਲ ਤੁਸੀਂ ਕਰਿਆ ਕਰੋ ਇਹਨਾਂ ਨੂੰ। ਰੇਤੇ ਚੋਂ ਕਿੰਨਾ ਆਇਆ? ਬਾਕੀ ਇਹਨਾਂ ਦੇ ਜਿਹੜੇ ਐਮਐਲਏ ਦੀ ਕਾਰਗੁਜ਼ਾਰੀ ਉਹ ਵੀ ਆਪਣੇ ਸਾਹਮਣੇ ਹੈ।
ਤੁਸੀਂ ਇੱਕ ਵਿਧਾਇਕ ਤਾਂ ਚਲੋ ਰਹੇ ਹੋ, ਪਰ ਉਸ ਤੋਂ ਪਹਿਲਾਂ ਬਹੁਤ ਸਾਲ ਤੁਸੀਂ ਬਿਊਰੋਕਰੇਟ ਰਹੇ ਹੋ, ਬਹੁਤ ਤਗੜੇ ਬਿਊਰੋਕਰੇਟ ਰਹੇ ਹੋ। ਇਹ ਚੀਜ਼ਾਂ ਪੋਸੀਬਲ ਹੈਗੀਆਂ ਜਿਸ ਹਿਸਾਬ ਦੇ ਨਾਲ ਵਾਅਦੇ ਹੋਏ ਸੀਗੇ ਕਿ ਇੰਨਾ ਰੈਵਨਿਊ ਸ਼ਰਾਬ ਚੋਂ ਇਕੱਠਾ ਹੋ ਸਕਦਾ, ਇੰਨਾ ਰੇਤੇ ਚੋਂ ਇਕੱਠਾ ਹੋ
ਬਿਲਕੁਲ ਗਲਤ ਹੈ, ਬਿਲਕੁਲ ਗਲਤ। ਇਹਨਾਂ ਨੇ ਗਲਤ ਲੋਕਾਂ ਨੂੰ ਭੜਕਾਉਣ ਲਈ ਇਹ ਗੱਲਾਂ ਕੀਤੀਆਂ। ਬਿਲਕੁਲ ਕੋਈ ਰੈਵਨਿਊ ਆਪਣੇ ਐਕਸਾਈਜ਼ ਪਾਲਿਸੀ ਚੋਂ, ਸ਼ਰਾਬ ਚੋਂ ਸਾਨੂੰ ਵੀਹ ਹਜ਼ਾਰ ਕਰੋੜ ਨਹੀਂ ਆ ਸਕਦਾ। ਇੱਕ ਲੱਖ ਰੁਪਏ ਦੀ ਬੋਟਲ ਸ਼ਰਾਬ ਦੀ ਵੇਚੋਗੇ, ਪੰਜਾਹ ਹਜ਼ਾਰ ਦੀ ਵੇਚੋਗੇ, ਪੰਜ ਹਜ਼ਾਰ ਦੀ ਵੇਚੋਗੇ, ਦਸ ਹਜ਼ਾਰ ਦੀ ਵੇਚੋਗੇ? ਆਫਟਰ ਆਲ ਇਕਨੋਮਿਕਸ ਦਾ ਕੀ ਰੂਲ ਹੈ? Demand and supply. ਇਸੇ ਤਰ੍ਹਾਂ ਹੀ ਰੇਤੇ ਚੋਂ ਹੈ, ਇਸੇ ਤਰ੍ਹਾਂ ਹੀ ਬਾਕੀ ਡਿਪਾਰਟਮੈਂਟ ਵਿੱਚੋਂ ਹੈ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਕਿਤੇ ਕੋਈ ਸੜਕ ਜਿੰਨੇ ਵੀ ਈਵਨ ਸਾਢੇ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਪੈਚ ਵਰਕ ਨਹੀਂ ਕੀਤਾ।
ਇਹ ਵੀ ਕਿਹਾ ਜਾਂਦਾ ਹੈ ਕਿ ਇਹ ਡਰਾਇਆ ਜਾਂਦਾ ਆਪੋਜੀਸ਼ਨ ਨੂੰ ਵੀ ਜੇਕਰ ਉਹਨਾਂ ਨੇ ਕੋਈ ਬੋਲਣ ਦੀ ਸਰਕਾਰ ਖਿਲਾਫ ਜ਼ਰੂਰਤ ਕੀਤੀ ਵੀ ਸਾਡੀਆਂ ਫਾਈਲਾਂ ਉਹਨਾਂ ਕੋਲ
ਹੈਗੀਆਂ। ਕਾਂਗਰਸੀ ਡਰੇ ਹੁੰਦੇ ਤਾਂ ਰਾਜਾ ਵੜਿੰਗ ਸਾਹਿਬ ਹੁਣ ਆ ਤਾਂ ਹੁਣ ਥੋੜੀ ਜਿਹੀ ਇਲੈਕਸ਼ਨ ਕਰਕੇ ਹੋ ਗਿਆ, ਅਦਰਵਾਈਜ਼ ਤਾਂ ਅਸੀਂ ਹਰ ਥਾਂ ਦੇ ਉੱਤੇ ਪਬਲਿਕ ਨੂੰ ਜਾਣੂ ਕਰਵਾਇਆ ਕਿ ਇਹ ਸਰਕਾਰ ਟੋਟਲ ਨਾਕਾਮ ਹੈ। ਛੱਤੀ ਤੇ ਛੇ ਬਿਆਲੀ ਮਹੀਨੇ ਹੋ ਗਏ, ਇੱਕ ਇੱਕ ਪੰਜਾਬ ਦੀ ਸਾਡੀ ਭੈਣ ਦਾ ਇਹਨਾਂ ਨੇ ਬਿਆਲੀ ਬਿਆਲੀ ਹਜ਼ਾਰ ਰੁਪਈਆ ਦੇਣਾ, ਪੋਸੀਬਲ ਹੀ ਨਹੀਂਗਾ।
Jan Hetaishi, ਟੀ ਆਰ ਪੀ नहीं भरोसा आपका।
ਪੰਜਾਬ ਦੇ ਵਿੱਚ ਇਸ ਸਮੇਂ ਆਪੋਜੀਸ਼ਨ ਦਾ ਕਿਸ ਤਰੀਕੇ ਦਾ ਰੋਲ ਚੱਲ ਰਿਹਾ? ਕਿਉਂਕਿ ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੌਜੂਦਾ ਸਰਕਾਰ ਦੇ ਵਿੱਚ ਚੱਲ ਰਹੀਆਂ ਨੇ ਤੇ ਆਪੋਜੀਸ਼ਨ ਉਸ ਨੂੰ ਕਿਸ ਤਰ੍ਹਾਂ ਘੇਰਨ ਦੀ ਕੋਸ਼ਿਸ਼ ਕਰ ਰਿਹਾ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਕਸ ਐਮਐਲਏ Kuldeep Singh Vaid ਮੌਜੂਦ ਨੇ। ਬਹੁਤ ਪਾਵਰਫੁਲ ਐਮਐਲਏ ਵੀ ਰਹੇ ਨੇ ਆਪਣੇ ਸਮੇਂ ਦੇ ਵਿੱਚ ਤੇ ਹੁਣ ਵੀ ਕਾਂਗਰਸ ਪਾਰਟੀ ਦੇ ਵਿੱਚ ਪੂਰੇ ਐਕਟਿਵ ਨੇ, ਕੰਮ ਕਰ ਰਹੇ ਨੇ ਗਿੱਲ ਹਲਕੇ ਦੇ ਵਿੱਚ। ਗੱਲਬਾਤ ਕਰਦੇ ਹਾਂ। ਵੈਦ ਸਾਹਿਬ, ਇਸ ਸਮੇਂ ਸਰਕਾਰ ਦੇ ਕੀ ਹਾਲਾਤ ਦੇਖ ਰਹੇ ਹੋ ਤੇ ਆਪੋਜੀਸ਼ਨ ਕਿੰਨਾ ਕੁ ਸਰਕਾਰ ਨੂੰ ਘੇਰ ਰਹੀ ਹੈ?
ਤੁਸੀਂ ਪਿਛਲੇ ਸਾਢੇ ਤਿੰਨ ਸਾਲ ਤੋਂ ਇਸ ਸਰਕਾਰ ਦੀ ਕਾਰਗੁਜ਼ਾਰੀ ਵੇਖ ਰਹੇ ਹੋ। ਹਰ ਫਰੰਟ ਦੇ ਉੱਤੇ ਇਹ ਸਰਕਾਰ ਫੇਲ ਹੋ ਗਈ। ਤੁਸੀਂ ਕੋਈ ਵੀ ਮੁੱਦਾ ਦੇਖ ਲਓ, ਚਾਹੇ ਲਾਅ ਐਂਡ ਆਰਡਰ ਹੈ, ਚਾਹੇ ਇਕਨੋਮੀ ਹੈ, ਚਾਹੇ ਲੋਕਾਂ ਦੇ ਮਸਲੇ ਹੈ, ਹਰ ਫਰੰਟ ਦੇ ਉੱਤੇ ਇਹ ਸਰਕਾਰ ਫੇਲ ਹੋਈ ਹੈ। ਜਿੰਨੇ ਵੀ ਇਹਨਾਂ ਨੇ ਪ੍ਰੋਮਿਸ ਕੀਤੇ ਸੀ ਉਹ ਸਾਰੇ ਪੂਰੇ ਹੀ ਨਹੀਂ ਕਰ ਸਕੇ, ਕਿਉਂਕਿ ਇਹਨਾਂ ਚੀਜ਼ਾਂ ਵੱਲ ਇਹਨਾਂ ਦਾ ਧਿਆਨ ਹੀ ਨਹੀਂ ਹੈ। ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਤੋਂ ਆ ਜਾਏਗਾ, ਤੀਹ ਹਜ਼ਾਰ ਕਰੋੜ ਰੁਪਇਆ ਸ਼ਰਾਬ ਤੋਂ ਆ ਜਾਏਗਾ, ਕਿੱਥੇ ਆਇਆ?
ਅੱਜ ਕਰਨ ਨਾ, ਇਹ ਪਹਿਲਾਂ ਗੱਲਾਂ ਕਰਦੇ ਸੀ ਜੀ ਇਹ ਕਾਂਗਰਸ ਸਰਕਾਰ, ਇਹ ਅਕਾਲੀ ਸਰਕਾਰ। ਮੈਂ ਤੇ ਇਹਨਾਂ ਨੂੰ ਪੁੱਛਦਾ ਕਿ ਰੈਵਨਿਊ ਸਾਡਾ ਐਕਸਾਈਜ਼ ਚੋਂ ਕਿੰਨਾ ਆਇਆ? ਸਵਾਲ ਤੁਸੀਂ ਕਰਿਆ ਕਰੋ ਇਹਨਾਂ ਨੂੰ। ਰੇਤੇ ਚੋਂ ਕਿੰਨਾ ਆਇਆ? ਬਾਕੀ ਇਹਨਾਂ ਦੇ ਜਿਹੜੇ ਐਮਐਲਏ ਦੀ ਕਾਰਗੁਜ਼ਾਰੀ, ਉਹ ਵੀ ਆਪਣੇ ਸਾਹਮਣੇ ਹੈ।
ਸੋ ਵੈਸੇ ਤੁਸੀਂ ਇੱਕ ਵਿਧਾਇਕ ਤਾਂ ਚਲੋ ਰਹੇ ਹੋ, ਪਰ ਉਸ ਤੋਂ ਪਹਿਲਾਂ ਬਹੁਤ ਸਾਲ ਤੁਸੀਂ ਬਿਊਰੋਕਰੇਟ ਰਹੇ ਹੋ, ਬਹੁਤ ਤਗੜੇ ਬਿਊਰੋਕਰੇਟ ਰਹੇ ਹੋ। ਇਹ ਚੀਜ਼ਾਂ ਪੋਸੀਬਲ ਹੈਗੀਆਂ ਜਿਸ ਹਿਸਾਬ ਦੇ ਨਾਲ ਵਾਅਦੇ ਹੋਏ ਸੀਗੇ ਕਿ ਇੰਨਾ ਰੈਵਨਿਊ ਸ਼ਰਾਬ ਚੋਂ ਇਕੱਠਾ ਹੋ ਸਕਦਾ, ਇੰਨਾ ਰੇਤੇ ਚੋਂ ਇਕੱਠਾ ਹੋ
ਗਲਤ ਹੈ, ਬਿਲਕੁਲ ਗਲਤ। ਇਹਨਾਂ ਨੇ ਗਲਤ ਲੋਕਾਂ ਨੂੰ ਭੜਕਾਉਣ ਲਈ ਇਹ ਗੱਲਾਂ ਕੀਤੀਆਂ। ਬਿਲਕੁਲ ਕੋਈ ਰੈਵਨਿਊ ਆਪਣੇ ਐਕਸਾਈਜ਼ ਪਾਲਿਸੀ ਚੋਂ, ਸ਼ਰਾਬ ਚੋਂ ਸਾਨੂੰ ਵੀਹ ਹਜ਼ਾਰ ਕਰੋੜ ਨਹੀਂ ਆ ਸਕਦਾ। ਮੈਂ ਕਹਿੰਦਾ ਜੀ, ਪੰਜਾਬੀ 'ਚ ਕਹਿ ਦਿੰਦੇ ਆ, ਕੋਈ ਪੁੱਠਾ ਵੀ ਲਟਕ ਜੇ ਤਾਂ ਵੀ ਨਹੀਂ ਆ ਸਕਦਾ। ਇੱਕ ਲੱਖ ਰੁਪਏ ਦੀ ਬੋਟਲ ਸ਼ਰਾਬ ਦੀ ਵੇਚੋਗੇ, ਪੰਜਾਹ ਹਜ਼ਾਰ ਦੀ ਵੇਚੋਗੇ, ਪੰਜ ਹਜ਼ਾਰ ਦੀ ਵੇਚੋਗੇ, ਦਸ ਹਜ਼ਾਰ ਦੀ ਵੇਚੋਗੇ? ਆਫਟਰ ਆਲ ਇਕਨੋਮਿਕਸ ਦਾ ਕੀ ਰੂਲ ਹੈ? ਡਿਮਾਂਡ ਐਂਡ ਸਪਲਾਈ, ਠੀਕ ਹੈ। ਸੋ ਸਾਡੇ ਟਾਈਮ ਮੇਰਾ ਖਿਆਲ ਸ਼ਾਇਦ ਬਹੱਤਰ ਸੌ ਕਰੋੜ ਰੁਪਇਆ ਸੀ। ਹਰ ਸਾਲ ਦਸ ਪਰਸੈਂਟ ਵੈਸੀ ਇਨਕਰੀਜ਼ ਹੋਣੀ ਹੁੰਦੀ ਹੈ। ਇਸ ਵਾਰੀ ਮੇਰਾ ਖਿਆਲ ਸ਼ਾਇਦ ਮੈਂ if I'm if I'm not wrong ਸਤਾਨਵੇਂ ਸੌ, ਮੇਰਾ ਖਿਆਲ ਦਸ ਹਜ਼ਾਰ ਦੇ ਕਰੀਬ ਉਹ ਪਤਾ ਨਹੀਂ ਹੈ ਦਸ ਪਰਸੈਂਟ ਰੈਵਨਿਊ। ਜਾਂ ਤਾਂ ਇਹ ਦੱਸਣ ਕਿ ਇਹਨਾਂ ਨੇ ਪਿਛਲੇ ਤਿੰਨ ਸਾਲਾਂ 'ਚ ਸੱਤ ਹਜ਼ਾਰ ਤੋਂ ਪੰਦਰਾਂ ਹਜ਼ਾਰ ਕਰੋੜ ਕਰਤਾ, ਫਿਰ ਤਾਂ ਮੰਨਿਆ। ਹੋਇਆ ਹੀ ਨਹੀਂਗਾ। ਤੁਹਾਡੇ ਸਾਰਾ ਕੁਝ ਤੁਹਾਡੇ ਸਾਹਮਣੇ। ਇਸੇ ਤਰ੍ਹਾਂ ਹੀ ਰੇਤੇ 'ਚੋਂ ਹੈ, ਇਸੇ ਤਰ੍ਹਾਂ ਹੀ ਬਾਕੀ ਡਿਪਾਰਟਮੈਂਟ ਵਿੱਚੋਂ ਹੈ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ, ਕਿਤੇ ਕੋਈ ਸੜਕ ਜਿੰਨੇ ਵੀ, ਈਵਨ ਸਾਢੇ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਪੈਚ ਵਰਕ ਨਹੀਂ ਕੀਤਾ। ਹਜ਼ਾਰ ਰੁਪਇਆ ਵਿਮਨ ਨੂੰ ਦੇਣਾ ਸੀ, ਉਹ ਨਹੀਂ ਦਿੱਤਾ, ਠੀਕ ਹੈ। ਲੇਡੀਜ਼ ਅੱਜ ਵੀ ਤਰਸਦੀਆਂ ਨੇ। ਅੱਜ ਕਿੰਨੇ ਕਿੰਨੇ ਮਹੀਨੇ ਹੋ ਗਏ? ਮੇਰੇ ਖਿਆਲ ਬਾਰਾਂ ਤੀਹ ਛੱਤੀ ਤੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਛੱਤੀ ਤੇ ਛੇ, ਬਿਆਲੀ ਮਹੀਨੇ ਹੋ ਗਏ। ਇੱਕ ਇੱਕ ਪੰਜਾਬ ਦੀ ਸਾਡੀ ਭੈਣ ਦਾ ਇਹਨਾਂ ਨੇ ਬਿਆਲੀ ਬਿਆਲੀ ਹਜ਼ਾਰ ਰੁਪਈਆ ਦੇਣਾ, ਪੋਸੀਬਲ ਹੀ ਨਹੀਂਗਾ, ਦਿੱਤਾ ਹੀ ਨਹੀਂ ਜਾ ਸਕਣਾ। ਕਰਜ਼ਾ ਤਕਰੀਬਨ ਮੇਰਾ ਖਿਆਲ ਚਾਰ ਲੱਖ ਕਰੋੜ ਤੋਂ ਉੱਪਰ ਹੋ ਗਿਆ।
ਵੈਸੇ ਸਭ ਕਰਪਸ਼ਨ ਫ੍ਰੀ ਦੀ ਗੱਲ ਹੁੰਦੀ ਹੈ, ਕਹਿੰਦੇ ਅਸੀਂ ਕਰਪਸ਼ਨ ਵਾਲੇ ਬੰਦੇ ਫੜ ਰਹੇ ਹਾਂ, ਆਪਣੇ ਵਿਧਾਇਕ ਤੱਕ ਨਹੀਂ ਛੱਡਦੇ। ਲੱਗਦਾ ਕਰਪਸ਼ਨ ਹੈਗੀ ਹੈ ਪੰਜਾਬ 'ਚ ਖਤਮ ਹੋ ਗਈ?
ਮੈਂ ਇਹ ਸਵਾਲ ਤੁਹਾਨੂੰ ਪੁੱਛਦਾ, ਤੁਸੀਂ ਹਰ ਰੋਜ਼ ਮੀਡੀਆ ਦੇ ਵਿੱਚ ਤੁਰੇ ਫਿਰਦੇ ਹੋ। ਮੇਰੀ ਤਾਂ ਗੱਲ ਇਹ ਕਹਿਣਗੇ ਜੀ ਇਹ ਤਾਂ ਕਾਂਗਰਸੀ ਹੈ। ਤੁਸੀਂ ਦੱਸੋ, ਕਰਪਸ਼ਨ ਖਤਮ ਹੋ ਗਈ? ਮੈਂ ਤੁਹਾਨੂੰ ਨਹੀਂ ਨਹੀਂ, ਮੈਂ ਤੁਹਾਨੂੰ ਸਵਾਲ ਪੁੱਛ ਸਕਦਾ, ਕਿਉਂ ਨਹੀਂ ਪੁੱਛ ਸਕਦਾ?
ਤੋਂ ਸਵਾਲ ਕਰ
ਤੁਸੀਂ ਵੀ ਆਮ ਜਨਤਾ ਹੋ, ਪਬਲਿਕ ਹੋ, ਤੁਸੀਂ ਵੀ ਲੋਕਾਂ ਦੇ ਕੰਮ ਵੀ ਕਰਾਉਣ ਜਾਂਦੇ। ਇਹ ਤੁਸੀਂ ਸਵਾਲ ਦੱਸੋ, ਤੁਸੀਂ ਕਹੋ ਕੈਮਰੇ ਤੇ ਕਿ ਖਤਮ ਹੋਈ ਕਿ ਨਹੀਂ ਹੋਈ, ਤੁਹਾਡੇ ਸਾਹਮਣੇ ਹੀ ਹੈ।
ਕਾਂਗਰਸ ਪਾਰਟੀ ਦਾ ਫਿਰ ਰੋਲ ਆਪੋਜੀਸ਼ਨ 'ਚ ਜੇ ਕਰਪਸ਼ਨ ਨਹੀਂ ਖਤਮ ਹੋਈ, ਜੇ ਪੰਜਾਬ ਸਰਕਾਰ ਦੇ ਏਡੇ ਬੁਰੇ ਹਾਲਾਤ ਨੇ, ਧਰਨੇ ਕਿਉਂ ਨਹੀਂ ਲੱਗ ਰਹੇ? ਕਾਂਗਰਸ ਆਪੋਜੀਸ਼ਨ ਕਿਉਂ ਨਹੀਂ ਰੋਲ ਪੂਰਾ ਨਿਭਾ ਰਹੀ, ਇੱਕ ਰੈਗੂਲਰ ਨਹੀਂ ਲਾ ਰਹੀ?
ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨੇਤਰਤਵ ਦੇ ਵਿੱਚ ਸਾਢੇ ਤਿੰਨ ਸਾਲਾਂ 'ਚ ਅਸੀਂ ਕਿੰਨੇ ਧਰਨੇ ਲਾਏ ਆ। ਆ ਹੁਣ ਲੈਂਡ ਪੂਲਿੰਗ ਵਾਸਤੇ ਅਸੀਂ ਕਿੰਨੇ ਧਰਨੇ ਲਾਏ ਆ, ਹਰ ਜ਼ਿਲ੍ਹੇ 'ਚ ਧਰਨੇ ਲਾਏ ਆ, ਮੋਹਾਲੀ ਗਲਾਡਾ ਦੇ ਸਾਹਮਣੇ ਧਰਨੇ ਲਾਏ ਆ। ਅਸੀਂ ਤਾਂ ਲੋਕਾਂ ਨੂੰ ਲੋਕਾਂ ਨੂੰ ਜਾਗਰਤ ਨਹੀਂ ਨਹੀਂ ਬਿਲਕੁਲ ਅਦਾ ਕਰ ਰਹੀ ਹੈ।
ਤੇ ਕਹਿੰਦੇ ਆਪੋਜੀਸ਼ਨ ਉਸ ਹਿਸਾਬ ਦਾ ਰੋਲ ਅਦਾ ਨਹੀਂ ਕਰ ਰਹੀ ਜਿੱਦਾਂ ਦਾ ਹੋਣਾ ਚਾਹੀਦਾ। ਹਾਂ
ਮੇਰਾ ਖਿਆਲ ਹੈ ਕਿ ਰਾਜਾ ਵੜਿੰਗ ਸਾਹਿਬ ਦੇ ਪ੍ਰਧਾਨਗੀ ਹੇਠ ਅਸੀਂ ਬਹੁਤ ਧਰਨੇ ਲਾਤੇ, ਬਹੁਤ ਕੁਝ ਕਰਤਾ, ਹੋਰ ਕਰ ਰਹੇ ਹਾਂ।
ਹਾਂ ਹਾਂ ਇਹ ਵੀ ਹਾਂ ਇਹ ਵੀ ਕਿਹਾ ਜਾਂਦਾ ਕਿ ਇਹ ਡਰਾਇਆ ਜਾਂਦਾ ਆਪੋਜੀਸ਼ਨ ਨੂੰ ਵੀ ਜੇਕਰ ਉਹਨਾਂ ਨੇ ਕੋਈ ਬੋਲਣ ਦੀ ਸਰਕਾਰ ਖਿਲਾਫ ਜ਼ਰੂਰਤ ਕੀਤੀ ਵੀ ਸਾਡੀਆਂ ਫਾਈਲਾਂ ਉਹਨਾਂ ਕੋਲ ਹੈਗੀਆਂ।
ਜੇ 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 ਕਾਂਗਰਸੀ ਡਰੇ ਹੁੰਦੇ ਤਾਂ ਰਾਜਾ ਵੜਿੰਗ ਸਾਹਿਬ ਹੁਣ ਆ ਤਾਂ ਹੁਣ ਥੋੜੀ ਜਿਹੀ ਇਲੈਕਸ਼ਨ ਕਰਕੇ ਹੋ ਗਿਆ, ਅਦਰਵਾਈਜ਼ ਤਾਂ ਅਸੀਂ ਹਰ ਥਾਂ ਦੇ ਉੱਤੇ ਪਬਲਿਕ ਨੂੰ ਜਾਣੂ ਕਰਵਾਇਆ ਕਿ ਇਹ ਸਰਕਾਰ ਟੋਟਲ ਨਾਕਾਮ ਹੈ।
ਹਾਂ ਹੂੰ ਵੈਦ ਸਾਹਿਬ, ਗਿੱਲ ਹਲਕੇ ਤੋਂ ਤੁਸੀਂ ਵਿਧਾਇਕ ਰਹੇ ਹੋ, ਇਸ ਸਮੇਂ ਗਿੱਲ ਹਲਕੇ ਦੇ ਕੀ ਹਾਲਾਤ ਨੇ?
ਗਿੱਲ ਹਲਕਾ ਬਹੁਤ ਵਧੀਆ ਜੀ, ਅਸੀਂ ਲੋਕਾਂ ਦੇ ਕੰਮ ਕਰ ਰਹੇ ਹਾਂ, ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਦੀਆਂ ਗ੍ਰੀਵੈਂਸਸ ਦੂਰ ਕਰ ਰਹੇ ਹਾਂ।
ਹਾਂ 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 ਜਿਹੜੇ ਮੌਜੂਦਾ ਐਮਐਲਏ ਨੇ ਉਹਨਾਂ ਨੇ ਕੀ ਕੀਤਾ? ਜਿਹੜੇ ਪ੍ਰੋਜੈਕਟਸ ਸੀਗੇ ਪਰ ਤੁਹਾਡੇ ਤੁਹਾਡੇ ਜਿਹੜੇ ਸ਼ੁਰੂ ਕੀਤੇ ਹੋਏ ਪ੍ਰੋਜੈਕਟ ਸੀਗੇ ਉਹਨਾਂ ਦੇ ਕੀ ਹਾਲਾਤ ਨੇ?
ਨਹੀਂ ਨਹੀਂ ਮੈਂ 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 ਆਪਣੇ ਸੁਣੋ ਸੁਣੋ ਨਹੀਂ, ਉਹ ਉਹੀ ਹਾਲੇ ਤੱਕ ਨੇ।
ਹਾਂ
ਹਾਲੇ ਤੱਕ ਜਿਹੜੇ ਅਸੀਂ ਗਿੱਲ ਹਲਕੇ 'ਚ ਪ੍ਰੋਜੈਕਟ ਸ਼ੁਰੂ ਕੀਤੇ ਸੀ, ਹਾਲੇ ਤੱਕ ਇਹਨਾਂ ਨੇ ਧਾਂਦਰਾ ਕਲਸਟਰ ਨਹੀਂ ਚਲਾਇਆ। ਤੁਸੀਂ ਦੇਖੋ ਸਾਢੇ ਤਿੰਨ ਸਾਲ ਹੋ ਗਏ।
ਸਭ ਤੋਂ ਵੱਡਾ ਕਲਸਟਰ ਇਹਨੂੰ ਪੰਜਾਬ ਦਾ ਵੀ ਮੰਨਿਆ ਜਾਂਦਾ।
ਬਿਲਕੁਲ, ਮੈਰਿਜ ਪੈਲੇਸ ਉਹਦਾ ਖੰਡਰ ਬਣਾਤਾ ਸਾਡੇ, ਅਸੀਂ ਇੱਕੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਅਸੀਂ ਇਹਨੂੰ ਕੰਪਲੀਟ ਕਰਤਾ ਸੀ, ਉਹ ਨਹੀਂ ਚਲਾਇਆ।
ਹਾਂ ਹੂੰ
ਉੱਥੇ ਅਸੀਂ ਸਕਿੱਲ ਸੈਂਟਰ ਬਣਾਇਆ, ਉਹ ਨਹੀਂ ਚਲਾਇਆ।
ਹੂੰ
ਸਟੇਡੀਅਮ ਬਣਾਇਆ, ਲੇਕ ਬਣਾਈ, ਦੋ ਕਾਲਜ ਲੈ ਕੇ ਆਂਦੇ, ਸਭ ਇਹਨਾਂ ਨੇ ਖਰਾਬ ਕਰ ਦਿੱਤੇ, ਇੱਕ ਵੀ ਪ੍ਰੋਜੈਕਟ।
ਹੂੰ
ਅੱਛਾ, ਜਿਹੜੇ ਪੈਸੇ ਅਸੀਂ ਦਿੱਤੇ ਸੀਗੇ ਸਾਡੇ ਉਹੀ ਪੰਚਾਇਤਾਂ ਦੇ ਕੋਲੇ ਪਏ ਆ।
ਹੂੰ
ਹੁਣ ਮੈਨੂੰ ਕੱਲ ਦੱਸ ਰਹੇ ਸੀ ਕਿ ਜਿਹੜੇ ਪੈਸੇ ਬਚੇ ਹੋਏ ਸੀਗੇ ਗਿੱਲ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਕਾਂਗਰਸ ਦੇ ਉੱਤੇ, ਉਹ ਵੀ ਇਸ ਸਰਕਾਰ ਨੇ ਵਾਪਸ ਲੈ ਲਏ।
ਹੂੰ ਹਾਂ ਆਖਰੀ ਸਵਾਲ ਵੈਦ ਸਾਹਿਬ, ਪੰਜਾਬ ਕਹਿੰਦੇ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਵੱਧ ਰਿਹਾ, ਕੇਂਦਰ ਸਰਕਾਰ ਨੇ ਜਿਹੜੇ ਪੈਸੇ ਰੋਕੇ ਹੋਏ ਨੇ ਉਹ ਫਾਈਨੈਂਸ਼ੀਅਲ ਐਮਰਜੈਂਸੀ ਬਣਾਉਣਾ ਚਾਹੁੰਦੀ ਆ।
ਜੇ ਤੁਸੀਂ ਕੰਪਟਰੋਲਰ ਐਂਡ ਆਡੀਟਰ ਜਨਰਲ the report ਪੜ੍ਹੋ, ਜਿਹੜੀ ਕਿ ਦੋ ਦਿਨ ਪਹਿਲਾਂ ਨਸ਼ਰ ਹੋਈ ਹੈ, ਉਹਦੇ ਵਿੱਚ ਪੰਜਾਬ ਇਸ ਦਾ ਵਰਸਟ ਸੂਬਾ, ਇਹ ਸਾਡੀ ਤਰਾਸਦਗੀ ਹੈ।
ਹੂੰ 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 ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਸ ਸਨ ਸਾਡੇ ਨਾਲ Kuldeep Singh Vaid, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਕਹਿੰਦੇ ਕਿ ਪੰਜਾਬ ਜਿਹੜਾ ਉਹ ਵਿੱਤੀ ਹਾਲਤ ਦੇ ਵਿੱਚ ਸਭ ਤੋਂ ਪਿਛੜਿਆ ਸੂਬਾ ਜਿਹੜਾ ਉਹ ਬਣਦਾ ਜਾ ਰਿਹਾ। ਤਾਂ ਵਧੇਰੇ ਅਪਡੇਟ ਸਾਨੂੰ ਜੁੜੋ ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।